ਆਪਣੇ ਕੋਲ ਇੱਧਰ ਲਾਲਾ ਜੀ ਆਏ ਨੇ ਆਪਣੇ, ਬਹੁਤ ਸਤਿਕਾਰਯੋਗ, ਤੁਸੀਂ ਸਾਰੇ ਜਾਣਦੇ ਹੋ ਲਾਲਾ ਜੀ ਨੂੰ। ਕੀ ਨੇ ਤੁਹਾਡਾ? ਕੀ ਨੇ ਤੁਹਾਡਾ?
ਮੱਥਾ ਟੇਕੀ ਜਾਂਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਉਮੀਦ ਕਰਦਾ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ। ਸਾਡੀ ਪੈਂਥੀ ਸਭ ਤੋਂ ਪਹਿਲਾਂ ਤੁਸੀਂ ਮਿਲੋ ਅੱਜ। ਸਾਡੀ ਪੈਂਥੀ ਭੁੱਖ ਲੱਗੀ ਆਈ ਆ। ਆ ਦੇਖੋ ਆਪਣੀ ਖੁਰਾਕ ਖਾ ਰਹੇ ਹੈ ਨਾ ਪੈਂਥੀ। ਹਾਲੇ ਅਸੀਂ ਚਾਹ ਘੁੱਟ ਮਿੱਤਰੋ ਪੀਣੀ ਆ। ਅੱਜ ਮੈਂ ਜਿਮ ਗਿਆ ਨਹੀਂ ਹੈਗਾ, ਮੈਂ ਇੱਕ ਦਿਨ ਛੁੱਟੀ ਹੋਰ ਕਰ ਲਈ ਆਪਣੀ। ਤੇ ਸ਼ਮਾ ਠੀਕ ਠਾਕ ਵਧੀਆ?
ਹਾਂਜੀ ਵਧੀਆ ਜੀ।
ਚੜ੍ਹਦੀ ਕਲਾ।
ਹਾਂਜੀ।
ਤੇ ਵਧੀਆ ਚਾਹ ਬਣਾਉਂਦੇ ਆ, ਬਲੈਕ ਕਾਫੀ ਘਰੇ ਬਣਾਉਂਦੇ ਆ ਤੇ ਪੀਣੇ, ਤੇ ਉਸ ਤੋਂ ਬਾਅਦ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਹਾਂ। ਕਿਹੜਾ ਕਿਹੜਾ ਜਿਹੜਾ ਆਪਣੇ ਦਿਨ ਦੇ ਕੰਮ ਨੇ, ਆਪਾਂ ਨੂੰ ਚੈਲੰਜ ਮਿਲਦਾ, ਕੀ ਕਰਨਾ ਹੈ, ਸਾਰਾ ਕੁਝ ਤੁਹਾਡੇ ਅੱਗੇ ਆਪਾਂ ਅੱਜ ਦੇ Vlog ਦੇ ਵਿੱਚ ਸ਼ੇਅਰ ਕਰਾਂਗੇ ਆਪਾਂ। ਸਾਡੀ ਪੈਂਥੀ ਸਵੇਰ 'ਚ ਬਾਹਰ ਨਹੀਂ ਗਈ ਹੈਗੀ ਤੇ ਅੱਜ ਮੌਸਮ ਬਹੁਤ ਸੋਹਣਾ ਬਾਹਰ। ਮੈਂ ਗੇਟ ਖੋਲਦਾ ਦੇਖੋ ਆ ਗਿਆ। ਹਾਂ ਤਾਂ ਬਾਹਰ ਜਾਣਾ ਹੈ? ਗੇਟ ਖੋਲਦਾ ਦੇਖਿਓ। ਹਾਂ ਦੇਖ ਕਿੱਦਾਂ ਤਰਲੋ ਮੱਛੀ ਹੁੰਦਾ ਬਾਹਰ ਜਾਣ ਵਾਸਤੇ। ਪੈਂਥੀ ਬਾਹਰ ਜਾਣਾ ਹੈ? ਨਾ ਬਾਹਰ ਗੇਟ ਆ ਗਿਆ, ਬਾਹਰ ਦਰਵਾਜ਼ਾ, ਉਹ ਟਰੱਕ ਆ ਗਿਆ, ਬਾਹਰ ਡਰ ਗਿਆ। ਲੈ ਬਣਾ ਨਾ, ਜਾਓ ਜਾਓ ਜਾਓ। ਭੱਜ ਗਈ ਪੈਂਥੀ ਬਾਹਰ ਸਾਡੀ। ਫਿਰ ਬਹਿ ਗਿਆ ਪੁੱਤ ਬਾਹਰ ਆ ਕੇ, ਬਹਿ ਜਾ ਬਹਿ ਜਾ ਬਹਿ ਜਾ। ਮੈਂ ਵੀ ਇੱਥੇ ਬਹਿਣਾ ਕੁਰਸੀ ਤੇ, ਆਪਾਂ ਦੋਨੇ ਬਹਿਨੇ ਉਰੇ। ਲਓ ਵੀ ਇੱਥੇ ਬੈਠਾ ਜੀ ਪੈਂਥੀ ਨਾ, ਇਹ ਬਾਹਰ ਦੇਖੀ ਜਾਂਦਾ। ਮਿੱਤਰੋ ਨਾ ਇੱਕ ਬਿੱਲੀਆਂ ਦੀ ਖਾਸੀਅਤ ਹੁੰਦੀ ਆ, ਇਹਦੀ ਖਾਸੀਅਤ ਇਹ ਹੁੰਦੀ ਜਿੱਥੇ ਤੱਕ ਇਹਦੀ ਨਿਗਾਹ ਜਾਂਦੀ ਆ ਇਹਨੇ ਉੱਥੇ ਤੱਕ ਨਾ ਸਾਰੀ ਜਗ੍ਹਾ ਸਕੈਨ ਕਰ ਲੈਣੀ ਆ। ਫਿਰ ਰਾਤ ਨੂੰ ਹਨੇਰੇ ਦੇ ਵੀ ਉੱਥੇ ਤੱਕ ਇਹ ਜਾ ਸਕਦਾ ਹੈ। ਪਹਿਲਾਂ ਉਹ ਤੱਕ ਸਕੈਨ ਕੀਤੀ ਇਹਨੇ, ਹੁਣ ਉੱਥੇ ਬੈਠ ਕੇ ਨਾ ਥੱਲੇ ਤੱਕ ਸਕੈਨ ਕਰਨ ਲੱਗ ਗਿਆ। ਉਹ ਥੱਲੇ ਆਪਣੀ ਦੁਕਾਨ ਤੱਕ ਉਤਰ ਜਾਂਦਾ ਹੈ। ਪੈਂਥਰ ਇੱਧਰ ਆਓ, ਦੇਖੋ ਨਾ ਗਿਆ ਪੈਂਥਰ ਉਹ ਚਲ ਗਿਆ, ਉਹ ਨੁੰਨੂ ਕੇ ਚਲ ਗਿਆ ਹੁਣ ਉਹ। ਹੋ ਗਿਆ। ਹਾਂ ਤੇਰੀਆਂ ਗੱਲਾਂ ਹੋ ਰਹੀਆਂ ਉਸਤਾਦ। ਇਹ ਮਿੱਤਰੋ ਕੱਲ ਨੋਨੂ ਦੇ ਘਰ ਦੇ ਅੰਦਰ ਵੜ ਗਿਆ ਜਾ ਕੇ ਇਹ। ਮੈਂ ਕਿਹਾ ਜੇ ਕਿਤੇ ਨੋਨੂ ਨੇ ਕਰਤਾ ਨਾ ਅੰਦਰ ਬੰਦ, ਨੂੰ ਸੀ ਬਾਹਰ ਲੱਭੀ ਜਾਣਾ ਤੇ ਅੰਦਰ ਵੜ ਜਾਣਾ। ਦੇਖੋ ਅੱਜ ਮੌਸਮ ਕਿਦਾਂ ਦਾ ਹੈ, ਅੱਜ ਮੀਂਹ ਨਹੀਂ ਹੈਗਾ। ਨੋਨੂ ਕੇ ਚਲਾ ਗਿਆ, ਨੋਨੂ ਕੀ ਨਹੀਂ ਉਹ ਤਾਂ ਆ ਜਾਂਦਾ ਮੁੜ ਕੇ। ਉਹ ਕੱਲ ਘਰ ਅੰਦਰ ਵੜ ਗਿਆ ਨੋਨੂ ਦੇ।
ਹਾਂਜੀ ਅੰਦਰ ਚਲਿਆ ਜਾਂਦਾ।
ਹਾਂ
ਮੈਨੂੰ ਇਹ ਹੁੰਦਾ ਨੋਨੋ ਹੁੰਦਾ ਵੀ ਇਕੱਲਾ ਹੀ ਆ, ਮੈਂ ਕਿਹਾ ਉਹਨੇ ਕਿਸੇ ਦਿਨ ਅੰਦਰੇ ਬੰਦ ਕਰ ਜਾਣਾ ਤੈਨੂੰ। ਲਓ ਜੀ ਤੁਹਾਡਾ ਆ ਗਰਮ ਹੈ ਜਿਹੜੀ ਇਹ ਆ ਤੁਹਾਡੀ।
ਲੋ ਵੀ ਕਿਹੜੀ ਮੇਰੀ ਇਹ ਚੋਂ ਇਹ ਠੰਡੀ ਜ਼ਿਆਦਾ ਕੀਤੀ ਵੀ
ਇਹ ਠੰਡੀ ਹੈ। ਹਾਂਜੀ।
ਤੂੰ ਠੰਡੀ ਜ਼ਿਆਦਾ ਚਾਹ ਪੀਣੀ, ਥੋੜੀ ਮਾੜੀ ਗਰਮ ਹੈ, ਸਿਆਲ ਦੇ ਥੋੜੀ ਗਰਮ ਚਾਹ ਪੀਣੀ ਹੀ ਚਾਹੀਦੀ ਹੈ ਬੰਦੇ ਨੂੰ।
ਨਹੀਂ ਇਹ ਤਾਂ ਥੋੜੀ ਗਰਮ ਹੈ, ਕੋਸੀ ਹੈ ਜੀ।
ਹੈਗੇ ਦੋ ਬਿਸਕੁਟ ਖਾਣ ਨਾਲ,
ਬਿਸਕੁਟ ਤਾਂ ਨਹੀਂ ਹੋਣੇ ਜੀ।
ਦੋ ਅਖਰੋਟ ਦੇ ਖਾਣ ਫਿਰ ਮਤਲਬ ਬਣ ਕੇ।
ਫਰੂਟ ਦੇ ਦੇਣੀ।
ਆਹ ਦੇਖ ਕੀ ਲੈ ਕੇ ਦਿੱਤਾ ਤੈਨੂੰ ਮੈਂ ਆਲੂ।
ਆਲੂ। ਹਾਂਜੀ। ਆ
ਆਲੂ ਵਿੱਚ ਪਕੌੜੇ ਪਾਉਣੇ ਬੜੀਆਂ ਪਾਈਆਂ ਅੱਜ,
ਆ ਪਕੌੜੇ ਪਾਵਾਂਗੇ ਜੀ।
ਪਕੌੜੇ ਪਾਉਣੇ, ਠੀਕ ਹੋ ਗਿਆ।
ਹਾਂਜੀ। ਬੜੀਆਂ ਥੋੜੀਆਂ ਜੀ ਖਤਮ ਹੋ ਗਈਆਂ ਜੀ।
ਲਿਆਉਣਾ ਲੱਗੇ ਸਮਾਨ
ਹਾਂਜੀ।
ਇਹ 'ਚ ਕੀ ਪਾਇਆ ਸੀ ਮੈਂ?
ਟਮਾਟਰ ਹੈ ਜੀ ਗ੍ਰਾਈਂਡ।
ਟਮਾਟਰ ਗ੍ਰਾਈਂਡ ਕਰਕੇ, ਠੀਕ ਹੋ ਗਿਆ।
ਹਾਂਜੀ।
ਤੁਸੀਂ ਬੈਠੇ ਸਰਾਣੇ ਦੇ, ਭੁੱਖ ਹੈ ਪੈਂਥੀ, ਭੁੱਖ ਮਿੱਟੀ ਹਲੇ। ਕੌਲੀਆਂ ਚੱਟੀਆਂ ਪੈ ਜਾਗੇ ਮੇਰੇ ਪੈਂਥਰ ਨੇ ਆਪਣੇ ਨੇ। ਹਲੇ ਹੋਰ ਕੀ ਭਾਲਦਾ ਬਾਈ, ਹੋਰ ਕੀ ਭਾਲਦਾ ਬਾਈ?
ਨਹੀਂ, ਮਾੜੀ ਮੋਟੀ ਰਹਿੰਦੀ ਹੋਣੀ ਆ ਜੀ, ਉਹ ਸਾਫ਼ ਸਾਫ਼ ਕਰਕੇ।
ਚੁੱਪ ਕਰੇ ਬੈਠਾ ਹੈ।
ਹਾਂਜੀ, ਉਹ ਜਿਹੜੀ ਮਾੜੀ ਮੋਟੀ ਅਜੇ ਰਹਿੰਦੀ ਆ, ਉਹ ਸਾਫ਼ ਕਰਕੇ ਫੇਰ ਬਾਹਰ ਨਿਕਲੂਗਾ।
ਹਜਮ ਕਰਕੇ ਹੈ
ਹਾਂਜੀ।
ਐ ਚੰਗੀ ਤਰ੍ਹਾਂ ਹਜਮ ਫਿਰ ਬਾਹਰ ਨਿਕਲਣਾ ਪੈਂਥੀ ਨੇ। ਲੈ ਮਾੜੀ ਖਾਜ ਕਰਦੀ ਮਾੜੀ ਇਹ ਤਾਂ। ਬਾਹਰ ਗੇੜਾ ਕੱਢ ਕੇ ਤਸੱਲੀ ਹੋ ਗਈ ਤੈਨੂੰ? ਹੂੰ, ਗੇੜਾ ਕੱਢ ਕੇ ਤਸੱਲੀ ਹੋ ਗਈ?
ਨੋਨੋ ਦੇ ਦਰਵਾਜ਼ੇ ਦੇ ਮੂਹਰੇ ਬੈਠਾ ਹੈ ਵੀ ਖੋਲ ਦੇਵੇ।
ਤੂੰ ਜਾ ਕੇ ਨੁੰਨੂ ਕੇ ਪੈਰ ਨਾ ਜਾ ਕੇ। ਹੈ ਪੈਂਥੀ, ਹੈ ਪੈਂਥੀ, ਐ ਰਾਮ ਆਉਂਦਾ ਨੁੰਨੂ ਪੈਂਥੀ ਨੇ ਨਾ ਪੈਂਥੀ, ਐ ਬਹੁਤ ਆਰਾਮ ਆਉਂਦਾ ਮਿੱਤਰੋ ਇਹਨੂੰ ਇਦਾਂ। ਪੋਲਾ ਪੋਲਾ ਬਸ ਐ ਸਿਰ ਚ ਮੜਾ ਕਰੀਏ ਵੇ, ਇਹ ਸੌਂ ਵੀ ਜਾਂਦਾ ਇੱਕ ਨਾ। ਦੇਖੋ ਅੱਖਾਂ ਮੀਚਣ ਲੱਗਿਆ ਦੇਖੋ। ਚੰਗਾ ਚੰਗਾ ਬਣਾ ਲਈ ਰੋਟੀ ਫਿਰ, ਠੀਕ ਹੈ। ਆਪਾਂ ਮਿੱਤਰੋ ਚੱਲਦੇ ਹਾਂ Shop ਤੇ, ਆਪਣਾ ਕੰਮ ਕਾਰ ਕਰਦੇ ਹਾਂ ਤੇ ਨਾਲੇ ਅੱਜ ਇੱਕ ਦੋ ਬਿੱਲ ਨੇ ਤਾਰਨ ਵਾਲੇ, ਇੱਕ ਦੋ ਹੋਰ ਕੰਮ ਨਿੱਕੇ ਮੋਟੇ ਉਹ ਵੀ ਆਪਾਂ ਕਰੀਏ। ਆਪਣੇ ਕੰਮ ਤਾਂ ਕਰਿਆ ਹੀ ਮੁੱਕਣੇ ਆ। ਅੱਜ ਆਪਾਂ ਬਣਾ ਰਹੇ ਹਾਂ ਸੁਪਲੀਆਂ। ਇਹ ਚ ਸ਼ੂਗਰ ਵਗੈਰਾ ਪਾਤੀ ਸਾਰੀ, ਜਾਂ ਗੜਕਣ ਲੱਗੇ ਬਾਅਦ ਪਾਣੀ ਪੂਣੀ ਪਾਵਾਂਗੇ, ਫਿਰ ਚੌਲ ਪਾਵਾਂਗੇ। ਤੇਲ ਪਾਇਆ ਓਲੀਵੀਆ ਦੇ ਕੋਈ ਸਾਈਡ ਤੇ, ਤੇਲ ਜ਼ਰੂਰ ਪਾਉਣਾ ਹੁੰਦਾ ਵਿੱਚ। ਓਰੀਗਨੋ ਪਈ ਵੀ ਹੈ, ਬਜ਼ੀਲੀਗੋ, ਨੂਣ ਤੇ ਨੋਸ਼ੇ ਮੁਸ਼ਕਾਤੋ। ਜਿਹੜਾ ਸੁਪਲੀਆਂ ਬਣਾਉਣ ਵਾਲਾ ਪ੍ਰੋਸੈਸ ਹੈ ਨਾ ਇਹ, ਹਰ ਕਿੰਨੇ ਟਾਈਮ ਸੁਪਲੀਆਂ ਬਣ ਜਾਂਦੀਆਂ ਭਲਾ?
ਡੇਢ ਘੰਟੇ ਪੂਰੇ ਚ ਬਣ ਜਾਂਦੀ।
ਡੇਢ ਘੰਟਾ ਲੱਗਦਾ ਹਨਾ?
ਡੇਢ ਘੰਟਾ ਪੂਰਾ ਲੱਗ।
ਜਾਣੀ ਕਿ ਜਦ ਤੋਂ ਸੁਪਲੀਆਂ ਧਰਤੀਆਂ ਉੱਤੋਂ ਆਪਣੇ ਚੁੱਲ੍ਹੇ ਉੱਤੇ, ਜਦ ਤੋਂ ਸ਼ੂਗਰ ਗੜਕਣ ਤੱਕ ਦਾ, ਚੌਲ ਪਾਉਣ ਤੱਕ ਦਾ ਸਮਾਂ ਡੇਢ ਘੰਟਾ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਸਭ ਤੋਂ ਵੱਧ ਮਿਹਨਤ ਆਉਂਦੀ ਹੈ ਵੱਟਣ ਤੇ ਆਉਂਦੀ ਹੈ ਸੁਪਲੇ ਮਿੱਤਰੋ, ਡੇਢ ਘੰਟਾ ਵੱਟਣ ਤੇ, ਤਿੰਨ ਘੰਟੇ ਦੀ ਸੁਪਲੀਆਂ ਬਣ ਜਾਏ।
ਹਾਂਜੀ, ਡੇਢ ਘੰਟੇ ਵੱਟਣ ਤੇ।
ਮਿਹਨਤ ਬਹੁਤ ਸੁਪਲੀਆਂ ਆਉਂਦੀ, ਸਹੀ ਗੱਲ ਹੈ।
ਹਾਂਜੀ।
ਤੇ ਬਾਕੀ ਇਧਰ ਆਟਾ ਵੀ ਗੁੰਨਤਾ ਤੇ ਹੁਣ ਆਪਾਂ ਇਹਦੇ ਕਰਦੇ ਆ ਪੇੜੇ। ਹਰਮਨ ਪੇੜੇ ਕਰਾਉਣੇ ਆਟੇ ਦੇ। ਆਟਾ ਕਰੋ ਚੈੱਕ ਮਿੱਤਰੋ ਇੰਪਾਸ ਤੋਂ ਫਿਰ। ਹਰਮਨ ਕਿੰਨਾ ਗੁੰਨਿਆ ਵਾਲਾ ਆਟਾ ਜੀ ਇਹ?
ਅੱਜ ਇਹ ਬਾਰਾਂ ਕਿਲੋ ਹੈ।
ਬਾਰਾਂ ਕਿਲੋ ਆਟਾ ਮਿੱਤਰੋ ਇਹ।
ਹਾਂਜੀ।
ਤੇ ਕਰਾਈ ਪੇੜੇ ਫਿਰ।
ਹਾਂਜੀ।
ਹੁਣ ਟਾਈਮ ਸਵਾ ਬਾਰਾਂ ਹੋ ਗਿਆ ਮਿੱਤਰੋ। ਆਪਾਂ ਪੇੜੇ ਪੂੜੇ ਕਰਾ ਕੇ ਸਾਰਾ ਕੰਮ ਕਾਰ ਨਿਬੇੜ ਕੇ ਤੇ ਬਿੱਲ ਵੀ ਤਾਰਿਆ ਮੈਂ ਆਪਣੇ ਜਾ ਕੇ, ਜਿਹੜੇ ਬਿੱਲ ਨਾ ਛੁੱਟੀਆਂ ਕਰਕੇ ਕਾਫੀ ਇਕੱਠੇ ਹੋਏ ਸੀਗੇ, ਕਿਉਂ ਛੁੱਟੀਆਂ ਵਿੱਚ ਬਿੱਲ ਆਏ ਨਹੀਂ ਤੇ ਹੁਣ ਲਗਾਤਾਰ ਬਸ ਵੀ ਦੁਕਾਨ ਦੇ ਵੀ ਦੋ ਮਹੀਨੇ ਦੇ, ਸ਼ੌਪ ਦੇ ਵੀ, ਦੁਕਾਨ ਦੇ ਸ਼ੌਪ ਦੀ ਇੱਕ ਗੱਲ ਹੋ ਗਈ ਤੇ ਘਰ ਦੇ ਵੀ ਲਾਈਟ ਪਾਣੀ ਗੈਸ ਸਾਰੇ ਬਿੱਲ ਇਕੱਠੇ ਸੀਗੇ ਆਏ ਵੇ। ਤੇ ਮੈਂ ਇੱਕ ਵਾਰੀ ਸਿਰ ਤੋਂ ਭਾਰ ਜਿਹਾ ਲਾਈਏ, ਬੰਦਾ ਹਲਕਾ ਹੀ ਹੋ ਜਾਂਦਾ ਯਾਰ ਇਦਾਂ ਕੰਮ ਕਰਨ ਨਿਬੇੜ ਕੇ ਨਹੀਂ ਨਾ ਸਿਰ ਤੇ ਵਜਨ ਜਿਹਾ ਰਹਿੰਦਾ ਵੀ ਹਾਂ ਇੰਨਾ ਕੁਛ ਕਰਨ ਵਾਲਾ ਪਿਆ। ਅੱਜ ਸਾਰੇ ਨਿਬੇੜਦੇ ਆਪਾਂ ਨੇ। ਰੇਟ ਹੀ ਦੱਸਾਂ ਕਿਆ ਕਿਆ ਕਿੰਨੇ ਭਰ ਕੇ ਆਇਆ ਮੈਂ, ਭਰੇ ਬਹੁਤ ਹੈ ਪੈਸੇ ਅੱਜ। ਹਿਸਾਬ ਲਾਓ ਦੋ ਮਹੀਨੇ ਦਾ ਬਿੱਲ ਦੁਕਾਨ ਦਾ ਵੀ ਤੇ ਘਰ ਦਾ ਵੀ। ਤੇ ਸੁਪਰੀਆਂ ਕਿੰਨੇ ਹੋ ਗਈਆਂ ਰਮਨ ਸਿਆ, ਬਣ ਗਈਆਂ ਮਤਲਬ ਆਪਣੀਆਂ?
ਥੋੜੀਆਂ ਰਹਿ ਗਈਆਂ।
ਬਸ ਤਿਆਰ ਹੈ ਨਾ, ਡਨ ਹੋ ਗਿਆ।
ਓਕੇ।
ਸੁਪਰੀਆਂ ਦਾ ਕੰਮ ਤਾਂ ਵਧੀਆ ਹੋ ਗਿਆ ਨਾ,
ਹਾਂਜੀ।
ਠੀਕ ਹੋ ਗਿਆ। ਹੁਣ ਸੁਪਰੀਆਂ ਉਹ 'ਚ ਬਣਾ ਕੇ ਇਹ 'ਚ ਕੱਢ ਦਿੰਦੇ ਆਪਾਂ, ਠੰਡੀਆਂ ਹੋਣਗੀਆਂ ਉਸ ਤੋਂ ਬਾਅਦ ਫਿਰ ਇਹਨਾਂ ਨੂੰ। ਹੁਣ ਤਾਂ ਸਿਆਲ ਦੇ ਵਿੱਚ ਤਾਂ ਇੱਦਾਂ ਛੇਤੀ ਠੰਡੀਆਂ ਹੋ ਜਾਂਦੀਆਂ, ਗਰਮੀ ਦੇ ਵਿੱਚ ਕਾਫੀ ਟਾਈਮ ਲੱਗਦਾ ਠੰਡੀਆਂ ਹੋਣ ਵਾਸਤੇ।
ਹਾਂਜੀ। ਗਰਮੀ ਹੈ।
ਸਿਆਲ ਦੇ ਵਿੱਚ ਇੱਦਾਂ ਵੀ ਘੰਟਾ ਕੁ ਰੱਖੀਆਂ, ਘੰਟੇ ਵੀ ਠੰਡੀ ਠੰਡੀ ਹੋ ਜਾਣੀ ਹੈ। ਅੱਜ ਆਪਣੇ ਉਹਨੇ ਹੋਣਾ ਕਬਾਬ ਵਾਲੇ ਹੋਣਾ ਆਪਣੇ ਹਨਾ। ਹੋ ਗਏ ਮਿੱਤਰੋ ਆਪਣੇ ਚੌਲ ਤਿਆਰ ਸੁਪਨੀਆਂ ਵਾਲੇ। ਕਰੋ ਫਿਰ ਚੈੱਕ ਸੁਪਲੀ।
ਆਪਣੇ ਇੱਕ ਵਾਰੀ ਮੈਨੂੰ ਬਾਈ ਦਾ ਨੂੰ ਫੋਨ ਆਇਆ ਸੀਗਾ, ਆਪਣੇ ਫੋਨ ਆਇਆ ਸੀਗਾ ਫਰਾਂਸ ਤੋਂ।
ਹਾਂਜੀ। ਹਾਂਜੀ।
ਉਹਨਾਂ ਨੇ ਸੁਪਲੀਆਂ ਮੇਰੇ ਤੋਂ ਪੁੱਛ ਕੇ ਨਾ ਵੀ ਬਾਈ ਰੈਸਪੀ ਸਾਨੂੰ ਭੇਜਿਓ, ਮੈਂ ਰੈਸਪੀ ਭੇਜੀ ਉਹਨਾਂ ਦੇ ਬਾਅਦ ਚ ਲਿਖ ਕੇ ਆਪਣੀ।
ਓਕੇ।
ਉਹਨਾਂ ਸੁਪਲੇ ਬਣਾਈਆਂ, ਕਹਿੰਦੇ ਬਹੁਤ ਵਧੀਆ ਵਿਕਦੀਆਂ ਚੱਲਦੀਆਂ ਵਧੀਆ ਉਹਨਾਂ ਦੀ। ਸ਼ਾਇਦ ਬਾਈ ਆਪਣਾ Vlog ਦੇਖਣ ਅੱਜ ਤੇ ਕਮੈਂਟ ਕਰਨਗੇ ਜ਼ਰੂਰ ਵੀ ਕਿੱਦਾਂ ਵਿਕੀਆਂ ਤੁਹਾਡੇ ਸੁਪਲੀਆਂ, ਕਿਉਂਕਿ ਆਪਣੀ ਇਟਲੀ ਦੀ ਡਿਸ਼ ਹੈ, ਜ਼ਿਆਦਾਤਰ ਰੋਮ ਦੀ ਖਾਸ, ਹੁਣ ਤਾਂ ਸਾਰੇ ਪਾਸੇ ਬਣਨ ਲੱਗ ਗਈ ਆ, ਪਰ ਇਹ ਰੋਮ ਦੀ ਆ ਮਾਲਾ ਸਪੈਸ਼ਲ ਮਿੱਤਰੋ। ਇਹ ਸੁਪਲੀ ਕਰੋ ਚੈੱਕ, ਬਣ ਗਿਆ ਲੈਣ ਹਨੇਰਾ ਆ ਗਿਆ ਮੇਰੇ ਮੂਹਰੇ ਵੀ, ਐਨ ਹੋ ਗਿਆ, ਡਸਟ ਹੀ ਲੱਗੀ।
ਹਾਂਜੀ ਹਾਂਜੀ।
ਹੁਣ ਟਾਈਮ ਪੰਜ ਵੱਜ ਕੇ ਅਠੱਤੀ ਮਿੰਟ ਹੋ ਗਏ ਆ ਤੇ ਆਪਾਂ ਪਹੁੰਚ ਗਏ ਆਪਣੀ ਮਾਰਕੀਟ ਮਿੱਤਰੋ ਐਰੋਸਪੇਨ ਦੇ ਵਿੱਚ। ਤੇ ਕੋਈ ਸਾਹਮਣੇ ਇਸ ਟਾਈਮ ਕੋਈ ਵੀ ਨਹੀਂ ਹੈਗਾ, ਬਿਲਕੁਲ ਖਾਲੀ ਖਾਲੀ ਮਾਰਕੀਟ ਹੈ। ਤੇ ਗੁਰਸ਼ਾਨ ਵੀ ਪਾਪਾ ਦੇ ਨਾਲ ਆਇਆ ਸਕੂਲ ਤੋਂ ਆ ਕੇ, ਪਾਪਾ ਦੀ ਪੁੱਤਰੀ ਸੌਂ ਗਈ ਸੀਗੀ।
Ah,
ਤੇ ਕਿਹੜਾ ਕਿਹੜਾ ਸਮਾਨ ਲੈਣਾ?
Insalata, pomodoro, salsiccia, rucola, pochino, yogurt, cipolla, zucchine verde, bianca, verde, rossa, alli.
ਆਲੂ ਆਲੂ ਲੈ ਵੀ ਆਹ ਵਾਲਾ ਸਾਰਾ ਸਮਾਨ ਆਪਾਂ ਅੱਜ ਲੈ ਕੇ ਆਉਣਾ ਮਾਰਕੀਟ ਦੇ ਤੋਂ।
Ah,
ਤੇ ਪੁੱਤ ਤੁਸੀਂ ਕੱਢ ਲਓ ਘਰੇਲੂ ਪੱਚੀ ਦੇ ਕੋਲੇ ਉਹ ਦੂਜੀ ਚਿੜੀ ਜਤੋਨੇ ਲਓ ਫਿਰ ਜਤੋਨੇ।
io gettone.
ਜਿਹੜੀ ਪਿੱਛੇ ਠੰਡ ਪਈ ਹੈ, ਮੈਂ ਤਾਂ ਠੰਡ ਕਰਕੇ ਨਾ ਰੇਟ ਰੂਟ ਕਾਫੀ ਵਧੇ ਹੋਏ ਆ। ਤੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ ਜਿਹੜੀ ਬਹੁਤ ਜ਼ਿਆਦਾ ਮਹਿੰਗੀ ਹੋਈ ਹੈ ਇਹਨਾਂ ਦਿਨਾਂ ਦੇ ਵਿੱਚ। ਮੈਂ ਗੱਲ ਤਾਂ ਕਰਦਾ ਨਾ, ਆਪਣੇ ਕਈ ਆਪਣੇ ਵੀਰਾਂ ਨੇ ਮੇਰੇ ਸਰਕਲ ਦੇ ਵਿੱਚ ਵੀ ਆ ਤੇ ਤੁਹਾਡੇ ਸਰਕਲ ਦੇ ਵਿੱਚ ਵੀ ਹੋਣਗੇ ਆਪਣੇ ਭੈਣ ਭਰਾ ਜਿਹਨਾਂ ਦਾ ਖੇਤੀਬਾੜੀ ਦਾ ਕੰਮ ਹੈ। ਤੇ ਜਦੋਂ ਨਾ ਉਹ ਚੀਜ਼ ਵੱਢ ਕੇ ਮੰਡੀ ਵੇਚਣ ਜਾਂਦੇ ਆ, ਉਦੋਂ ਰੇਟ ਕੀ ਹੁੰਦਾ ਤੇ ਮਾਰਕੀਟਾਂ ਦੇ ਵਿੱਚ ਰੇਟ ਕੀ ਮਿਲਦਾ। ਜਿਹੜਾ ਨਾ ਪਿੱਛੇ ਦੇਖਿਆ ਸੀਗਾ ਆਪਾਂ ਨੇ ਇੰਡੀਆ ਵਿੱਚ ਵੀ ਕਿੱਡੇ ਵੱਡੇ ਪੱਧਰ ਉੱਤੇ ਆਪਣੀ ਗੱਲਬਾਤ ਹੋਈ ਕਿਸਾਨੀ ਧਰਨੇ ਦੇ ਵਿੱਚ ਵੀ ਜਿਹੜੀ ਐਮ ਐਮ ਐਸ ਪੀ ਨੂੰ ਖਤਮ ਕਰਨ ਦੀ ਗੱਲ ਸੀਗੀ, ਉਹ ਦੱਸਦਾ ਵੀ ਕੀ ਗੱਲ ਸੀਗੀ ਅਸਲ ਦੇ ਵਿੱਚ, ਉਹਦਾ ਕੀ ਕਾਰਨ ਹੈ। ਤੁਹਾਨੂੰ ਮਾਰਕੀਟ ਜਾ ਕੇ ਅੰਦਰ ਜਾ ਕੇ ਮੈਂ ਤੁਹਾਨੂੰ ਦਿਖਾਉਣਾ। ਅੰਦਰ ਵੀ ਲੋਕੀ ਟਮਾਟਰ ਲਈ ਹਨ। ਲੈ ਪਰਚੀ ਫੜੇ, ਮੈਨੂੰ ਬੋਲੀਏ, ਮੈਂ ਚੱਕੀ ਦਵਾਂ, ਠੀਕ ਹੈ। ਇਹ ਹੈਗੇ ਮਿੱਤਰੋ ਰਾਮ ਤੋਰੀਆਂ, ਜਿਹਨੂੰ ਇਟਲੀ ਵਿੱਚ ਕਹਿ ਦਿੰਦੇ ਆ ਜ਼ੁਕੀਨੀ ਕਹਿ ਦਿੰਦੇ ਆ। ਤੇ ਰੇਟ ਦੇਖੋ ਇਹਨਾਂ ਦਾ ਤਿੰਨ ਯੂਰੋ ਉਣੰਜਾ ਪੈਸੇ, ਸਾਢੇ ਤਿੰਨ ਯੂਰੋ ਕਿਲੋ ਹੈ ਇਹ। ਇਹ ਜ਼ੁਕੀਨੀ ਆ ਮਾਰਕੀਟ ਦੇ ਵਿੱਚ ਹੁਣ। ਤੇ ਜਿਹੜੇ ਨਾ ਆਪਣੇ ਵੀਰ ਆਪਣਾ ਖੇਤੀਬਾੜੀ ਦਾ ਕੰਮ ਕਰਦੇ, ਆਪਣਾ Vlog ਦੇਖਦੇ ਹੋਣਗੇ ਨਾ, ਤਾਂ ਜਰੂਰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕੀ ਰੇਟ ਵੇਚਦੇ ਹੋ ਆਪਣੇ ਖੇਤਾਂ ਦੇ ਵਿੱਚ ਜ਼ੁਕੀਨੀਆਂ ਨੂੰ। ਹੋਰ ਕੀ ਆ?
Insalata, pomodoro, salsiccia verde, rucola.
ਰੂਕੋਲਾ ਪੱਕੀ ਨੂੰ ਚੱਕ ਰਿਹਾ, ਪੱਕੀ ਨੂੰ ਚਿਪੋਲਾ ਵੀ ਲੈਣਾ ਹੈ।
Chino.
ਚਿਪੋਲਾ ਮਤਲਬ ਕਿ ਪਿਆਜ਼ ਵੀ ਲੈਣਾ ਆਪਾਂ ਨੇ, ਪਿਆਜ਼ ਆਏਗਾ ਰੂਕੋਲਾ। ਲੈ ਵੀ ਸ਼ਮਸਿਆ ਸਲਚੀਜ਼ਾ ਚੱਕ ਵੀ। ਆਹ ਦੇਖੋ ਕਿੰਨੀ ਸੋਹਣੀ ਕਿੱਟ ਲੱਗੀ ਹੋਈ ਆ, ਜਿਹਦੇ ਵਿੱਚ ਪਲਾਸ, ਕੈਂਚੀ ਤੇ ਕਿਆ ਵੀ ਜ਼ਗੋ ਨਾਲੇ ਕਹਿ ਦਿੰਦੇ ਇਹਨੂੰ, ਇੰਚੀ ਟੇਪ ਵੀ ਹੈਗਾ, ਕਰਦ ਵੀ ਹੈਗੀ ਆ। ਜਿਹਨਾਂ ਆਪਾਂ ਨੂੰ ਛੋਟੀ ਕਿੱਟ ਮਿਲ ਜਵੇ। ਆ ਕਿਹੜੀ ਆ? ਇਹ ਕੜਿੱਕ ਵਾਲੀ ਆ। ਕੜਿੱਕੇ ਦੇ ਆਪਾਂ ਕੋਈ ਲੋੜ ਨਹੀਂ, ਕੜਿੱਕਾਂ ਕਹਿ ਦਿੰਦੇ ਆਪਾਂ ਇਹਨੂੰ, ਕੜਿੱਕਾ ਕੜਿੱਕਾ ਕੜਿੱਕਾ।
ਇਹ ਹੋ ਗਏ ਪੁੰਤੇ, ਆਹੀ ਪੁੰਤੇ ਸਾਰੇ ਲੱਕੜ ਵਾਸਤੇ, ਲਾਤੇ ਘਰ ਵਾਸਤੇ। ਡੱਬੇ ਕਿੰਨੇ ਚੱਕੇਗਾ? ਦੋ ਤਿੰਨ ਚੱਕ ਲੈ, ਇੱਕ ਆਪਣੀ ਬੋਤਲ ਚੱਕ ਲਈ ਹੈ।
ਆ ਕਰੀ ਵੀ ਖਾਂਦੀ ਇਹਨਾਂ ਨੂੰ ਖਾਲੀ ਕਰ ਦਿੰਦੇ।
ਹੈਂ, ਖਾਲੀ ਕਰ ਦੋ ਯਾਰ।
ਉਹ ਦੋ ਸੌ ਇੱਕ ਐ ਤੁਰੇ ਫਿਰਦੀ ਐ ਦਿਖ ਜਾਂਦੀ, ਉਹ ਜਦ ਲੈਣੀ ਉਹਦੇ ਫਿਰ ਨਹੀਂ ਮਿਲਦੀ।
ਆਹ ਦੇਖੋ ਜਿਹੜੀ ਆਪਾਂ ਲਿਆਂਦੀਆਂ ਨੇ ਪਿਆਤੀਆਂ ਕਬਾਬ ਬਣਾਉਣ ਵਾਸਤੇ, ਕਿੰਨੇ ਮੇਰੇ ਤੋਂ ਸੋਹਣੇ ਲੱਗਦੀਆਂ ਨੇ। ਮੰਨ ਲਓ ਵੀ ਐਂ ਜਿਹੜੀ ਪੈਕਿੰਗ ਹੈ ਬਿਲਕੁਲ ਐਨ ਪ੍ਰੋਫੈਸ਼ਨਲ ਪੈਕਿੰਗ ਲੱਗਦੀ ਆ। ਇਹ ਪਿਆਤੋ ਆਪਣੀ ਫੁੱਲ ਬਟਾ ਫੁੱਲ ਵਾਲੀ ਹੈ ਵੀ ਜਿਹਦੇ ਵਿੱਚ ਆਪਾਂ ਨੇ ਮੀਟ ਵੀ ਪਾਇਆ ਹੋਇਆ, ਸਾਰੇ ਸਾਲਸੇ ਸਭ ਕੁਝ ਪਾਇਆ ਹੋਇਆ ਤੇ ਉੱਤੋਂ ਦਿਖਦੀ ਹੈ ਤਾਂ ਲੁੱਕ ਵਾਈਜ਼ ਵੀ ਘੈਂਟ ਲੱਗਦੀ ਹੈ ਨਾ,
ਹਾਂਜੀ, ਜੇ ਕਿਸੇ ਨੂੰ ਨਹੀਂ ਵੀ ਭੁੱਖ ਹੈਗੀ, ਉਹਨੂੰ ਵੀ ਦੇਖ ਕੇ ਭੁੱਖ ਲੱਗ ਜਾਂਦੀ ਆ।
ਦੇਖ ਕੇ ਲੱਗਦੀ ਹੈ। ਕਹਿੰਦੇ ਕਹਿੰਦੇ ਜੋ ਦਿਖਤਾ ਹੈ ਵਹੀ ਵਿਕਤਾ ਹੈ, ਇਸ ਕਰਕੇ ਦਿਖਾਉਣ ਵਿੱਚ ਵੀ ਆਪਾਂ ਨੂੰ ਜ਼ੋਰ ਲਾਉਣਾ ਚਾਹੀਦਾ ਹੈ ਤੇ ਖਾਣ ਵੀ ਤਾਂ ਬਾਅਦ 'ਚ ਲੱਗਣ ਲੱਗਣਾ, ਠੀਕ ਨਹੀਂ?
ਹਾਂਜੀ।
ਹੁਣ ਟਾਈਮ ਦਸ ਵੱਜ ਕੇ ਪੰਜ ਮਿੰਟ ਹੋ ਗਏ ਆਪਾਂ ਨੂੰ ਕੰਮ ਕਰਦਿਆਂ ਨੂੰ, ਤੇ ਕੰਮ ਲਗਭਗ ਆਪਣਾ ਮਿੱਤਰੋ ਹੰਦੇ ਉੱਤੇ ਖਤਮ ਹੋ ਗਿਆ। ਤੇ ਅੱਜ ਆਪਣੇ ਕੋਲ ਇੱਧਰ ਲਾਲਾ ਜੀ ਆਏ ਨੇ ਆਪਣੇ, ਬਹੁਤ ਸਤਿਕਾਰਯੋਗ, ਤੁਸੀਂ ਸਾਰੇ ਜਾਣਦੇ ਹੋ ਲਾਲਾ ਜੀ ਨੂੰ, ਲਾਤੀ ਸਪੋਲੀ ਦੇ ਮੁੱਢ ਕਹਿ ਦਈਏ ਆਪਾਂ ਇਹਨਾਂ ਨੂੰ।
ਮਹਾਰਾਜ, ਸਤਿ ਸ਼੍ਰੀ ਅਕਾਲ ਜੀ।
ਹੋਰ ਲਾਲਾ ਜੀ ਚੜ੍ਹਦੀ ਕਲਾ, ਠੀਕ ਠਾਕ?
ਹਾਂ, ਬਿਲਕੁਲ ਠੀਕ।
ਤੇ ਸ਼ਿੰਦਾ ਬਾਈ ਆਪਣਾ, ਤੁਸੀਂ ਸਾਰੇ ਵੇ ਜਾਣਦੇ ਹੋ ਬਾਈ ਉਹਨਾਂ ਨੂੰ, ਆਪਣੇ Vlog ਦੇ ਵਿੱਚ ਲਗਭਗ ਅਕਸਰ ਆਉਂਦੇ ਰਹਿੰਦੇ ਨੇ।
ਸਤਿ ਸ਼੍ਰੀ ਅਕਾਲ ਜੀ।
ਇੰਸਟਾਗ੍ਰਾਮ ਰੀਲ ਵੀ ਬਣਾਈ ਸੀ ਆਪਾਂ ਨੇ, ਉਦੋਂ ਵੀ ਆਪਾਂ ਤੁਹਾਡੀ ਸ਼ਾਪ ਤੇ ਗਏ ਸੀ ਨਾ।
ਬਿਲਕੁਲ ਬਿਲਕੁਲ।
ਮਤਲਬ ਇੰਡੀਅਨ ਇਹਨਾਂ ਦੀ ਆਪਣੀ ਇੰਡੀਅਨ ਫੂਡ ਸਟੋਰ ਦੀ ਸ਼ਾਪ ਇਹਨਾਂ ਦੀ ਆਪਣੀ, ਤੇ ਲਾਲਾ ਜੀ ਆਲਰਾਊਂਡਰ ਦੇ ਅੱਜ ਕੱਲ੍ਹ ਇੰਗਲੈਂਡ ਰਹਿੰਦੇ ਨੇ।
ਹੂੰ ਹੂੰ
ਹੋਰ ਸੁਣਾਓ, ਚੜ੍ਹਦੀ ਕਲਾ, ਠੀਕ ਠਾਕ ਹੋ?
ਸਭ ਬਿਲਕੁਲ ਠੀਕ ਹੈ, ਬਹੁਤ ਖੁਸ਼ੀ ਹੋਈ ਜੀ ਤੁਹਾਨੂੰ ਮਿਲ ਕੇ। ਪੀਜ਼ਾ ਖਾਧਾ ਜੀ, ਬੜਾ ਮਜ਼ਾ ਆਇਆ ਜੀ।
ਹਾਂਜੀ। ਨਹੀਂ, ਲਾਲਾ ਜੀ ਪੀਜ਼ਾ ਅਕਸਰ ਖਾਂਦੇ ਰਹੇ ਦੋਸਤੋ ਨਾ।
ਬਿਲਕੁਲ।
ਤੇ ਭਾਜੀ ਆਪਣੇ ਕੋਲ ਇਹ ਪਹਿਲੀ ਵਾਰ ਆਏ ਆ।
ਮੈਂ ਮੈਂ ਫਸਟ ਟਾਈਮ ਆਇਆ ਜੀ ਮੈਂ। ਬਹੁਤ ਵਧੀਆ ਜੀ, ਫੈਮਿਲੀ ਸਮੇਤ ਆਏ ਆ ਜੀ।
Thank you ਤੁਹਾਨੂੰ। ਹਾਂਜੀ, ਸਾਰਾ ਪਰਿਵਾਰ ਆਇਆ ਹੈ, ਪਰ ਭੈਣ ਹੋਣੀ ਵੀ ਆਏ ਨੇ ਸਾਰੇ।
ਬਹੁਤ ਬਹੁਤ
ਇਹਨਾਂ ਨੇ ਗੱਡੀ ਲਈ ਸੀ ਜੀ।
ਨਾ।
ਹਾਂਜੀ, ਮੁਬਾਰਕਾਂ ਹੋਗੇ ਬਾਈ ਸਾਹਿਬ ਨੂੰ, ਬਾਈ ਨੇ ਦਿੱਤੀ ਗੱਡੀ, ਵੋਲਕਸਵੈਗਨ ਜਰਮਨ ਦੀ ਗੱਡੀ ਦਿੱਤੀ ਹੈ,
ਹਾਂਜੀ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਤੇ ਪਰਮਾਤਮਾ ਤੁਹਾਨੂੰ ਗੱਡੀ ਸਵਾਨੀ ਕਰੇ ਬਾਈ। ਤੇ ਸਾਡੀ ਸ਼ੌਪ ਤੇ ਲੈ ਕੇ ਆਏ ਹੋ ਤੇ ਸਾਡੇ ਦੁਆਵਾਂ ਤੁਹਾਡੇ ਨਾਲ ਨੇ।
ਹਾਂਜੀ।
ਵਧੀਆ ਬਈ ਸਫ਼ਰ ਕਰੋ ਐ ਸਾਰੇ ਜਾਣੇ।
ਉੱਥੇ ਖੜਾ ਠੀਕ ਹੈ, ਬਾਪਾ ਚੰਗੀ, ਇਹ ਚੰਗੀ ਹੈ ਜੀ।
ਆਹ ਦੇਖੋ ਇੱਧਰ ਕੀ ਨਾਮ ਪੁੱਤ ਤੁਹਾਡਾ?
ਗੁਰਸ਼ਰਨ।
ਗੁਰਸ਼ਰਨ ਵੀਰ ਤੇ ਗੁਰਸ਼ ਗੁਰਸ਼ਰਨ, ਗੁਰਸ਼ਰਨ।
ਗੁਰਸ਼ਰਨ, ਗੁਰਸ਼ਰਨ। ਹੌਲੀ ਹੌਲੀ ਬਾਹਰ ਲੈ ਜਾ, ਸਾਰਿਆਂ ਨੂੰ ਲੈ ਜਾ।
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ।
ਤੇ ਇੱਧਰ ਮਿਲਾ ਲਓ ਮਾੜੇ ਸਾਰੇ ਲਾ ਲਏ ਐ ਚੰਗੀ ਤਰ੍ਹਾਂ ਜਾਣ ਲਾ ਲਏ।
ਪੀਜ਼ਾ ਬਹੁਤ ਸਵਾਦ ਸੀ।
ਦੱਸੋ ਤੁਹਾਡੇ ਕੋਲ ਤੁਹਾਡੇ ਕੀ ਲੱਗਦੇ ਨੇ?
ਹੁਣ ਮੈਂ ਕੀ ਦੱਸਾਂ?
ਐ ਤੁਹਾਨੂੰ ਸਾਰੇ ਜਾਣਦੇ ਆਪਣੇ ਹੁਣ, ਤੁਸੀਂ ਮਾੜੇ ਮਿਲਾਓ ਸਾਰਿਆਂ ਨੂੰ।
ਉਹ ਤੂੰ ਪੁੱਛ ਤੂੰ, ਮੈਂ ਤੇਰੀ ਕੀ ਲੱਗਦੀ ਪੁੱਛ।
ਕੀ ਗੱਲ ਮੇਰੀ
ਚੀਰੇ ਵਾਲਿਆ ਗੱਭਰੂ ਆ।
ਇਹ ਵੀ ਪੁੱਛ ਇਹ ਵੀ ਪੁੱਛਣ ਦੀ ਲੋੜ ਆ।
ਹੈਂ? ਸ਼ਿਮਾ ਅੱਗੇ ਮਿਲਾ ਦੇ ਭੈਣਾਂ ਸਾਰਿਆਂ ਨੂੰ।
ਹਾਂਜੀ, ਕੋਈ ਨੀ।
ਇਹ ਜੀ ਮਿਸਿਸ ਛਿੰਦਾ ਜੀ।
ਤੇ ਬਾਕੀ ਸਾਰੇ ਭੈਣ ਨਹੀਂ ਆਏ ਨੇ ਇੱਧਰ।
ਅੱਛਾ, ਇਹ ਸ਼ਿੰਦੇ ਵੀਰੇ ਦੇ।
ਹਾਂਜੀ।
ਹਾਂਜੀ ਹਾਂਜੀ, ਉਹ ਉਹਨਾਂ ਦੀ ਮਿਸ।
ਇਹ ਇਹ
ਅੱਛਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ? ਪਿੰਡ ਦੀ ਗੱਲ ਬੱਚਿਆਂ ਵਾਸਤੇ ਬਣਾਇਆ ਪੀਜ਼ਾ ਆਪਾਂ ਨੇ ਮਰਜ਼ੀ ਦੇ ਖਾਣ ਵਾਸਤੇ।
ਹਾਂਜੀ ਹਾਂਜੀ, ਵਧੀਆ, ਸਤਿ ਸ਼੍ਰੀ ਅਕਾਲ।
ਅਸੀਂ ਪੀਜ਼ੇ ਵਾਲੇ ਪੀਜ਼ੇ ਪ੍ਰਮੋਸ਼ਨ ਤਾਂ ਕਰਨੀ ਬਣਦੀ ਸਾਡੀ, ਹੈ ਨਾ, ਅਗਰ ਹਰ ਗੱਲ 'ਚ ਪੀਜ਼ਾ ਹੀ ਰਹਿਣਾ ਸਾਡੇ ਦਾ। ਬਾਕੀ ਤੁਸੀਂ ਸੁਣਾਓ, ਵਧੀਆ ਲੱਗਿਆ ਭੈਣ ਨੂੰ ਸਾਰਾ ਕੁਛ?
ਹਾਂਜੀ, ਬਹੁਤ ਵਧੀਆ ਸਰ, ਬਹੁਤ
ਬਹੁਤ ਵਧੀਆ
ਬਹੁਤ ਵਧੀਆ ਬਾਈ।
ਟੇਸਟੀ। ਮੈਂ ਮੈਂ ਤਾਂ ਪਹਿਲੀ ਵਾਰ ਆਈ ਅੱਜ। ਅੰਕਲ ਜੀ ਤੁਹਾਡੇ ਤੇ ਆਉਂਦੇ ਹੀ ਰਹਿੰਦੇ ਆ।
ਹਾਂਜੀ, ਅੰਕਲ ਜੀ ਦੇ। ਇਹ ਤਾਂ ਸਾਡੇ ਉਦੋਂ ਆਉਂਦੇ ਆਪਾਂ ਆਪਾਂ ਸ਼ਾਪ ਸ਼ੁਰੂ ਕੀਤੀ ਨਾ, ਉਦੋਂ ਦੇ ਆਉਂਦੇ ਸਾਡੇ ਕੋਲ।
ਮੈਂ
ਤੇ ਜਦੋਂ ਮੰਨ ਲਓ ਵੀ ਐਨ।
ਅਸੀਂ ਫਿਰ ਨਾ ਡੈਡੀ ਦੇ ਮਿੱਤਰ ਹਾਂ ਜੀ।
ਹਾਂ।
ਹਾਂਜੀ ਹਾਂ, ਸਹੀ ਗੱਲ ਆ। ਬਾਕੀ ਬੜਾ ਚੰਗਾ ਲੱਗਿਆ ਜਦ ਤੁਸੀਂ ਆਏ ਹੋ। ਬਾਈ ਨੂੰ ਤਾਂ ਆਪਾਂ ਹਰ ਵਾਰ ਜਦੋਂ ਵੀ ਕਦੇ ਮਿਲ ਜਾਏ ਗੁਰੂ ਕੋਲ ਉਸੇ ਵਾਰ ਕਹੀਦਾ ਬਾਈ ਤੁਸੀਂ ਜ਼ਰੂਰ ਆਇਓ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਹਾਂਜੀ ਹਾਂ, ਨਾ ਚਲੋ ਵਧੀਆ ਲੱਗਿਆ।
ਬਹੁਤ ਸੋਹਣਾ।
ਓਕੇ ਜੀ, ਬਹੁਤ ਖੁਸ਼ੀ ਹੋਈ ਮਿਲ ਕੇ।
ਪੀਜ਼ਾ ਬਹੁਤ ਸਵਾਦ ਸੀ।
ਓਕੇ ਜੀ, ਧੰਨਵਾਦ।
ਕੀ ਨਾਂ ਤੁਹਾਡਾ? ਕੀ ਨਾਂ ਤੁਹਾਡਾ?
ਮੱਥਾ ਟੇਕੀ ਜਾਂਦਾ, ਮੱਥਾ ਟੇਕੀ ਜਾਂਦਾ ਹੈ।
ਅਰੇ ਮੇਰੇ ਕੋਲ ਆਜੋ,
ਪੈਰੀ ਪੈਣਾ
ਮੈਂ
ਆਜੋ ਮੇਰੇ ਕੋਲ। ਓ ਹੋ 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 ਹੋ।
ਆ ਮੁੰਡਾ ਪੈਰੀ ਪੈਣਾ ਕਰਦਾ।
ਇਹ ਬਾਈ ਬੱਚੇ ਇਟਾਲੀਅਨ ਦੇ ਬੋਰਨ ਇਹ, ਹਨਾ ਬਾਈ?
ਚਾਚੀ ਕਾ ਬਾਤ ਚਾਚੀ।
ਹਨਾ? ਆ ਦੇਖ ਲੱਗਦਾ ਪਤਾ। ਇਹ ਕਹਿੰਦਾ ਮੈਨੂੰ ਫੋਨ ਫੜਾ ਦਿਓ, ਕਹਿੰਦਾ ਕਹਿੰਦਾ Vlog ਮੈਂ ਬਣਾਉਣਾ, ਹੁਣੇ Vlog ਮੈਂ ਬਣਾਉਣਾ।
ਤੁਸੀਂ ਵੀ ਆ ਜਾਓ, ਤੁਹਾਨੂੰ ਗੋਦੀ ਚ ਕਰਾਂਗੇ।
ਇਹ ਤਾਂ ਉਦੋਂ ਸਕੂਲ ਜਾਂਦਾ ਪਰ ਆ ਜਾਂਦਾ ਬੇਟਾ ਦਾ।
ਆਪਾਂ ਨਾ ਦੱਸ ਦੇ ਨਾ ਕੀ ਤੇਰਾ ਨਾ ਦੱਸ ਦੇ ਨਾ ਕੀ ਤੇਰਾ ਫਿਰ।
ਕਿਹੜੀ ਕਲਾਸ ਆ?
ਇਹ ਸੁਖਵੀਰ ਸਕੂਲ ਦਾ ਸੀ।
ਓਕੇ ਜੀ, ਓਕੇ ਸ਼ਿੰਦਰ ਬਾਈ, ਓਕੇ
ਓਕੇ, ਸਤਿ ਸ਼੍ਰੀ ਅਕਾਲ ਜੀ,
ਓਕੇ ਭਾਈ, ਸਤਿ ਸ਼੍ਰੀ
ਜੀ, ਸਤਿ ਸ਼੍ਰੀ ਅਕਾਲ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਓਕੇ ਭੈਣ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ ਹਾਂ, ਬਾਏ ਕਰ, ਬਾਏ ਬਾਏ।
ਬਾਏ ਕਰਦੇ ਕਰੋ, ਬਾਏ ਬਾਏ ਕਰਦੇ, ਬਾਏ ਕਰਦੇ ਯਾਰ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ
ਸਤਿ ਸ਼੍ਰੀ ਅਕਾਲ।
ਓਕੇ ਬਾਈ,
ਸ਼੍ਰੀ ਅਕਾਲ।
ਓਕੇ ਜੀ, ਚੰਗਾ ਜੀ, ਓਕੇ ਜੀ।
ਸਤਿ ਸ਼੍ਰੀ ਅਕਾਲ।
ਹਾਂ ਹਾਂ।
ਆਪਾਂ ਨੇ ਮਿੱਤਰੋ ਖਾਣ ਵਾਸਤੇ ਆਹ ਵਾਲਾ ਪੀਜ਼ਾ ਬਣਾਇਆ ਹੈ। ਜ਼ੁਕੀਨੀਆਂ ਪਾਈਆਂ ਉੱਤੇ ਤੇ ਬਤਾਊਂ ਪਾਏ ਆ ਤੇ ਸਲਚੀਚਾ ਪਾਇਆ, ਪਰਮੀਜਾਨੋ ਪਾਈ ਆ ਤੇ ਕਾਲੀਆਂ ਮਿਰਚਾਂ ਪਾਉਣ ਤੇ ਸ਼ਾਨ ਰਹਿ ਗਈਆਂ।
ਹੂੰ
ਗੁਰਸ਼ਾਨ ਨੇ ਸਮਾਨ ਸਾਰਾ ਕਹਿ ਕੇ ਪਾਇਆ, ਪਾਪਾ ਆਹ ਪਾਓ, ਆਹ ਪਾਓ, ਆਹ ਪਾਓ। ਦੇਖ ਪੀਜ਼ਾ ਕਿੰਨਾ ਘੈਂਟ ਬਣਿਆ ਨਾ।
ਇੰਸਟਰਕਸ਼ਨਸ ਪੂਰੀਆਂ ਦਿੱਤੀਆਂ।
ਸਹੀ ਗੱਲ ਆ, ਬੜਾ ਘੈਂਟ ਪੀਜ਼ਾ ਹੈ। ਛਕੋਗੇ? ਨਹੀਂ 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 ਨਹੀਂ, ਅਸੀਂ ਖਾਵਾਂਗੇ ਆਲੂ ਪਕੌੜੇ ਰੱਬ ਜੀ ਨਾਲ ਨਾ।
ਹਾਂਜੀ ਹਾਂਜੀ ਹਾਂਜੀ, ਆਲੂ ਪਕੌੜੇ ਬਣੇ ਹੋਏ ਆ ਅੱਜ।
ਸਹੀ ਗੱਲ ਆ। ਆਪਾਂ ਮੈਂ ਤਾਂ ਰੋਟੀ ਖਾਂਦੇ ਆ, ਆਪਾਂ ਛਕਦੇ ਹਾਂ ਮਿੱਤਰੋ ਪੀਜ਼ਾ। ਮੈਂ ਤੇ ਗੁਰਸ਼ਾਨ ਖਾਵਾਂਗੇ ਪੀਜ਼ਾ। ਤੇ ਬਾਕੀ ਜੇ ਸਮੇਂ ਦੀ ਗੱਲ ਕਰੀਏ ਤਾਂ ਸਮਾਂ ਗਿਆਰਾਂ ਵੱਜ ਗਏ ਆ, ਪੌਣੇ ਗਿਆਰਾਂ ਹੋ ਗਏ ਆ, ਪੰਦਰਾਂ ਮਿੰਟ ਰਹਿ ਗਏ ਆ। ਤੇ ਪੀਜ਼ਾ ਖਾਂਦੇ ਆ ਤੇ ਉਸ ਤੋਂ ਬਾਅਦ Vlog ਐਡਿਟ ਕਰਦੇ ਆ। ਤੁਹਾਡੇ ਨਾਲ ਸਾਰਾ ਦਿਨ ਸ਼ੇਅਰ ਕੀਤਾ ਆਪਾਂ ਨੇ Vlog ਦੇ ਰੂਪ ਦੇ ਵਿੱਚ। ਤੁਹਾਨੂੰ ਪਸੰਦ ਆ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।